ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ Honourable Supreme Court of India ਤੋਂ ਡਿਮਾਂਡ ਕੀਤੀ ਸੀ ਕਿ ਉਹਨਾਂ ਨੂੰ ਚਾਹੀਦਾ ਹੈਗਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਵਾਲੇ ਕੇਸ ਦੇ ਵਿੱਚ ਉਹਨਾਂ ਨੂੰ ਐਮਐਸ ਕਿਊਰੀ ਜਿਹੜੀ ਹੈਗੀ ਆ ਉਹ ਬਣਾਉਣੀ ਚਾਹੀਦੀ ਆ, ਤਾਂ ਕਿ ਉੱਥੇ ਦੀ ਕੀ ਪੋਜੀਸ਼ਨ ਹੈਗੀ ਆ, ਉਸ ਤਰ੍ਹਾਂ ਉੱਥੇ ਦੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ, ਉਹਨਾਂ ਦੀਆਂ ਕੀ ਡਿਮਾਂਡਸ ਹੈਗੀਆਂ, ਉਸ ਦੇ ਉੱਤੇ ਜਿਹੜਾ ਹੈਗਾ ਐਮਐਸ ਕਿਊਰੀ ਹੈ ਜਿਹੜੀ ਉਹ ਰਿਪੋਰਟ ਦਵੇ, ਤਾਂ ਕਿ ਆਨਰੇਬਲ ਸੁਪਰੀਮ ਕੋਰਟ ਜਿਹੜੀ ਹੈਗੀ ਉਸ ਦੇ ਉੱਤੇ ਫੈਸਲਾ ਲਵੇ। ਚਲੋ ਉਹ ਐਮਐਸ ਕਿਊਰੀ ਤਾਂ ਨਹੀਂ ਅਪਾਇੰਟ ਕੀਤੀ ਗਈ, ਇੱਕ Honourable Supreme Court of India ਵੱਲੋਂ ਇੱਕ ਕਮੇਟੀ ਜਿਹੜੀ ਹੈਗੀ ਆ ਉਹਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ ਉਸ ਦੇ ਹੈੱਡ ਹੈ ਜਿਹੜੇ ਉਹ ਜਸਟਿਸ ਨਵਾਬ ਸਿੰਘ ਜਿਹੜੇ ਹੈਗੇ ਆ ਉਹ ਬਣਾਏ ਗਏ ਆ। ਔਰ ਕੱਲ ਹੀ ਉਸ ਦੇ ਨਾਲ ਜਾ ਕੇ ਉਹਨਾਂ ਨੇ ਮਿਸਟਰ ਡੱਲੇਵਾਲ ਦੇ ਨਾਲ ਗੱਲਬਾਤ ਕੀਤੀ ਹੈ ਔਰ ਮੈਨੂੰ ਆਸ ਹੈ ਕਿ ਉਹ ਆਪਣੀ ਰਿਪੋਰਟ ਜਲਦੀ ਤੋਂ ਜਲਦੀ ਜਿਹੜੀ ਹੈਗੀ ਆ ਉਹ ਸੌਂਪ ਦੇਣਗੇ। ਸੋ ਕੱਲ ਪੁਲਿਸ ਦੇ ਵੀ ਹਾਈ ਅਫੀਸ਼ੀਅਲਸ ਜਿਹੜੇ ਹੈਗੇ ਆ ਉਹ ਜਾ ਕੇ ਮਿਸਟਰ ਡੱਲੇਵਾਲ ਨੂੰ ਮਿਲੇ ਆ ਔਰ ਉਹਨਾਂ ਨੇ ਵੀ ਉਸ ਦੇ ਉੱਤੇ ਜਿਹੜਾ ਹੈਗਾ ਆਪਣੀ ਰਿਪੋਰਟ ਜਿਹੜੀ ਹੈਗੀ ਆ ਪੰਜਾਬ ਦੀ ਸਰਕਾਰ ਨੂੰ ਦੇਣਗੇ। ਮੈਂ ਇੱਥੇ ਡਿਮਾਂਡ ਜ਼ਰੂਰ ਇਹ ਗੱਲ ਕਰਦਾ ਹੈਗਾ ਕਿ ਜਿਹੜੀ ਕਮੇਟੀ ਆਨਰੇਬਲ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਹੈ ਉਸ ਦਾ ਇੱਕ ਟਾਈਮ ਨਿਰਧਾਰਤ ਹੋਣਾ ਚਾਹੀਦਾ, ਕਿਉਂਕਿ ਮਿਸਟਰ ਡੱਲੇਵਾਲ ਦੀ ਅੱਜ ਮੈਡੀਕਲ ਜਿਹੜੀ ਹਾਲਤ ਹੈਗੀ ਹੈ ਉਹ ਬਹੁਤ ਹੀ ਨਾਜ਼ੁਕ ਸਟੇਜ ਦੇ ਉੱਤੇ ਪਹੁੰਚੀ ਹੋਈ ਹੈ। ਬਜਾਏ ਕਿ ਕੱਲ ਨੂੰ ਕੋਈ ਇਸ ਤਰ੍ਹਾਂ ਦੀ ਦੁਰਘਟਨਾ ਹੋ ਜਾਂਦੀ ਹੈ, ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋ ਜਾਂਦੀ ਹੈ, ਉਸ ਦੇ ਨਾਲ ਜਿਹੜਾ ਹੈਗਾ ਮੈਨੂੰ ਲੱਗਦਾ ਹੈ ਕਿ ਦੇਸ਼ ਵਾਸਤੇ, ਦੇਸ਼ ਦੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ ਉਸ ਵਾਸਤੇ ਔਰ ਕਿਸਾਨਾਂ ਵਾਸਤੇ ਬਹੁਤ ਹੀ ਵੱਡੀ ਨਮੋਸ਼ੀ ਦਾ ਜਿਹੜਾ ਹੈਗਾ ਕਾਰਨ ਬਣੂਗੀ। ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਮੇਰੇ ਆਪਣੇ ਮਨ ਦੇ ਵਿੱਚ ਇੱਕ ਸੁਝਾਅ ਸੀ ਜਿਹੜਾ ਅੱਜ ਸਾਡੇ ਜਿਹੜੇ ਹੈਗੇ ਅਕਾਲ ਤਖਤ ਦੇ ਜਥੇਦਾਰ ਭਾਈ ਰਘਵੀਰ ਸਿੰਘ ਉਹਨਾਂ ਨੇ ਜਿਹੜਾ ਹੈਗਾ ਉਹਦੇ ਬਾਰੇ ਇੱਕ ਸ਼ਬਦ ਕਿਹਾ ਕਿ ਜਿੱਥੋਂ ਤੱਕ ਆਨਰ ਸਿੱਖ ਲਈ ਮਰਨ ਜਾਂ ਵਰਤ ਜਾਂ ਇਹ ਦੋਵੇਂ ਚੀਜ਼ਾਂ ਦਾ ਜਿਹੜਾ ਕਨਸੈਪਟ ਸਿੱਖੀ ਦੇ ਵਿੱਚ ਕਿਤੇ ਨਹੀਂ ਹੈਗਾ। ਔਰ ਮੈਂ ਇਹ ਸਮਝਦਾ ਹੈਗਾ ਕਿ ਜਿਹੜਾ ਅੱਜ ਅਕਾਲ ਤਖਤ ਸਾਹਿਬ ਨੇ ਆਪਣਾ ਬਿਆਨ ਲਾਇਆ, ਉਸ ਬਿਆਨ ਦੇ ਵਿੱਚ ਭਾਈ ਰਘਵੀਰ ਸਿੰਘ ਉਹਨਾਂ ਨੂੰ, ਭਾਈ ਡੱਲੇਵਾਲ ਨੂੰ ਜਿਹੜਾ ਹੈਗਾ ਇੱਕ ਡਾਇਰੈਕਸ਼ਨ ਦੇਣੀ ਚਾਹੀਦੀ ਹੈ ਕਿ ਨਾ ਹੀ ਸੁਸਾਈਡ ਦਾ ਕਿਤੇ ਸਾਡੇ ਸਿੱਖੀ ਦੇ ਵਿੱਚ ਪ੍ਰਬੰਧ ਹੈਗਾ, ਨਾ ਹੀ ਵਰਤ ਦਾ ਪ੍ਰਬੰਧ ਹੈਗਾ। ਸੋ ਇਸ ਕਰਕੇ ਉਹਨਾਂ ਨੂੰ ਵੀ ਜਿਹੜਾ ਹੈਗਾ ਸਰਕਾਰ ਨੂੰ ਡਾਇਰੈਕਸ਼ਨਾਂ ਦੇਣੀਆਂ ਚਾਹੀਦੀਆਂ ਔਰ ਡੱਲੇਵਾਲ ਸਾਹਿਬ ਨੂੰ ਵੀ ਇਸ ਦੇ ਉੱਤੇ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਕਰਨਾ ਚਾਹੀਦਾ। ਸੋ ਤਾਂ ਕਿ ਕਿਉਂਕਿ ਅੱਜ ਜਿਹੜੀ ਕਿਸਾਨੀ ਹੈਗੀ ਆ, ਕਿਸਾਨੀ ਇਸ ਤਰੀਕੇ ਦੇ ਨਾਲ ਨਿੱਘਰਦੀ ਜਾਈ ਜਾ ਰਹੀ ਹੈ, ਬੁਰੇ ਤਰੀਕੇ ਦੇ ਨਾਲ ਉਸ ਕਿਸਾਨੀ ਦਾ ਹਾਲਾਤ ਇਹ ਬਣੇ ਹੋਏ ਆ ਕਿ ਕਿਸਾਨ ਤਾਂ ਮਰੇ ਹੀ ਮਰੇ ਆ। ਸੋ ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈਗੀਆਂ ਉਹਨਾਂ ਦੇ ਵਿੱਚ ਦੇਖੋ ਸਰਕਾਰਾਂ ਕੋਲ ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰਾਵਧਾਨ ਹੁੰਦੇ ਆ ਕਿ ਥੋੜੀਆਂ ਡਿਮਾਂਡਾਂ, ਗੱਲਬਾਤ, ਮਤਲਬ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਆ ਕਿ ਐਸਕੇਐਮ ਵੱਲੋਂ ਜਦੋਂ ਰਾਸ਼ਟਰਪਤੀ ਤੋਂ ਟਾਈਮ ਮੰਗਿਆ ਗਿਆ ਤਾਂ ਰਾਸ਼ਟਰਪਤੀ ਸਾਹਿਬ ਨੇ ਉਹਨਾਂ ਨੂੰ ਟਾਈਮ ਵੀ ਨਹੀਂ ਹਾਲੇ ਤੱਕ ਦਿੱਤਾ। ਸੋ ਇਸ ਮੁਲਕ ਦੇ ਵਿੱਚ ਰਹਿੰਦੇ ਹੋਏ ਮੈਨੂੰ ਲੱਗਦਾ ਹੈਗਾ ਕਿ ਸਾਰੇ ਵਰਗਾਂ ਨੂੰ ਜਿਹੜਾ ਹੈਗਾ, ਜਿਹੜੀ ਸਰਕਾਰ ਹੋਇਆ ਕਰਦੀ ਹੈ ਉਹ ਸਾਰਿਆਂ ਦੀ ਮਾਂ-ਬਾਪ ਹੋਇਆ ਕਰਦੀ ਹੈ, ਉਸ ਨੂੰ ਸਾਰਿਆਂ ਦੇ ਜਿਹੜੇ ਹੈਗੇ ਆ ਨਫੇ, ਨੁਕਸਾਨ, ਦੁੱਖ, ਤਕਲੀਫਾਂ, ਉਹ ਸਾਰੀਆਂ ਬਰਾਬਰ ਲੈ ਕੇ ਚੱਲਣਾ ਚਾਹੀਦਾ।